ਮਾੜਾ ਜਿਹਾ।
ਅੱਛਾ ਅੱਛਾ।
ਉਹ ਕਹਿਣ ਡਿਆ ਕਚਹਿਰੀ ਕੰਮ ਆ ਮਾੜਾ ਜਿਹਾ।
ਚੱਲ ਹੋਇਆ ਤੇ ਛੇਤੀ ਆ ਜੀ ਮੇਰਾ ਪੁੱਤ।
ਕਿਉਂ, ਕੰਮ ਹੀ ਕੋਈ?
ਨਹੀਂ, ਕੰਮ ਕਾਹਦਾ ਵਾ?
ਹਾਂ।
ਕੰਮ ਤੇ ਮੈਂ ਤੈਨੂੰ ਦੱਸਣ ਹੀ ਆਈ ਆ ਵੀ ਤੇਰੇ ਮਾਮੇ ਨੂੰ ਡਈ ਹਾਂ ਫੋਨ ਕਰਨ।
ਹੂੰ।
ਮੈਂ ਹਾਲੇ ਦੁਆਲੇ ਇੰਨੇ ਰਿਸ਼ਤੇ ਕਰਾਏ ਤੇ ਆਪਣੇ ਘਰ ਮੁੰਡਾ ਵਿਆਹੁਣ ਵਾਲਾ, ਤੇ ਹੁਣ ਨਹੀਂ ਤੈਨੂੰ ਪਤਾ ਵੀ ਰਿਸ਼ਤਾ ਕਰਾਵਾਂ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਆਪੇ ਹੋ ਜਾਣਾ ਵਾ। ਤੁਸੀਂ ਤੇ ਐਵੇਂ ਰਿਸ਼ਤੇਦਾਰਾਂ ਨੂੰ ਫੋਨ ਕਰੀ ਜਾਣ ਡੇ ਜੇ।
ਚੱਲ ਕੋਈ।
ਮਾਮੀ ਦਾ ਬੁਖਾਰ ਵੀ ਦੱਸ ਕੇ ਚੜਨਾ ਸੀ। ਹੁਣ ਰਾਤੀ ਠੀਕ ਸੀ ਤੇ ਨਹੀਂ ਪਤਾ ਲੱਗਾ, ਸੁੱਤੇ ਸੁੱਤੇ ਪਤਾ ਨਹੀਂ ਕੀ ਹੋਇਆ।
ਸਾਰਾ ਮੈਂ ਕੰਮ ਕਰ ਲਿਆ ਵਾ, ਵਿਹੜੇ 'ਚ ਵੀ ਮੈਂ ਝਾੜੂ ਲਾਈ ਆਂ, ਤੇ ਤੂੰ ਅਜੇ ਤੱਕ ਸੁੱਤੀ ਆਂ। ਮੈਨੂੰ ਲੱਗਦਾ ਵਾ ਬੁਖਾਰ ਕੰਮ ਵੱਲ ਵੇਖ ਕੇ ਚੜਿਆ ਵਾ।
ਦੱਸ ਮਾਮੀ, ਅੱਗੇ ਕਿਹੜਾ ਮੈਂ ਕਰਦੀ ਨਹੀਂ ਆ, ਰੋਜ਼ ਕਰਦੀ ਤੇ ਹੈਗੀ ਆ। ਹੁਣ ਅੱਜ ਨਹੀਂ।
ਹੁੰਦੀ ਤੇ ਕਾਹਨੂੰ ਧੱਕੇ ਖਾਂਦੇ ਆਣ ਕੇ ਇੱਥੇ ਮਾਮੀ ਦੇ ਘਰ। ਮਾਮੀ ਤੇ ਉਹਨਾਂ ਨੂੰ ਕਿਤੇ ਖਲੋਣ ਹੀ ਨਹੀਂ ਦਿੰਦੀ, ਬਿਮਾਰਾਂ ਨੂੰ ਵੀ ਨਹੀਂ ਖਲੋਣ ਦਿੰਦੀ ਤੇ ਵਿਚਾਰਿਆਂ ਨੂੰ ਤੰਦਰੁਸਤੀ 'ਚ ਤੇ ਕੰਮ ਕਰਦੇ ਨੇ ਬਥੇਰਾ। ਜੇ ਹੁਣ ਬੁਖਾਰ ਚੜ ਗਿਆ ਕੁੜੀ ਨੂੰ ਤੇ ਬਸ ਤੂੰ ਲੀੜੇ ਧੋ, ਤੂੰ ਆਹ ਕਰ, ਤੂੰ ਆਹ ਕਰ। ਮੈਂ ਕੀ ਕਰਾਂ, ਮੈਨੂੰ ਤੇ ਬੜਾ ਦੁੱਖ ਆਉਂਦਾ ਵਾ। ਮੈਂ ਇਹਨਾਂ ਨਿਆਣਿਆਂ ਵੱਲ ਵੇਖ ਕੇ ਮੈਂ ਬੜੀ ਦੁਖੀ ਹੁੰਦੀ ਹਾਂ।